ਜਿਹੜਾ ਭਾਜਪਾ ਨੇ ਇਸ ਇਤਿਹਾਸਿਕ ਪਰੇਡ ਚੋਂ ਬਾਹਰ ਰੱਖਿਆ, ਮੈਨੂੰ ਲੱਗਦਾ ਵੀ ਭਾਜਪਾ ਦੀ ਉਸੇ ਕੜੀ 'ਚ ਪੰਜਾਬ ਦੇ ਪ੍ਰਤੀ ਨਫ਼ਰਤ ਹੈ। ਗਾਹੇ ਔਰ ਤੁਹਾਨੂੰ ਯਾਦ ਹੋਣਾ, ਜਨਰਲ ਸੈਕਟਰੀ ਸੀਗਾ ਔਰ ਮੈਨੂੰ ਉਸ ਟਾਈਮ ਮੈਂ ਕਿਸਾਨ ਐਂਟੀ ਫਾਰਮਰ ਬਿੱਲ ਆਏ ਸੀ ਔਰ ਹੁਣ ਇਹ ਮੋਦੀ ਸਾਹਿਬ ਜਦੋਂ ਦੇ ਫਾਰਮਰ ਬਿੱਲ ਵਾਪਸ ਲਏ, ਇਹ ਹੁਣ ਮੌਕੇ ਦੀ ਤਾੜ 'ਚ ਹੈ। ਮੋਦੀ ਸਾਹਿਬ ਨੇ ਪੰਜਾਬੀਆਂ ਨਾਲ ਬਹੁਤ ਬੁਰਾ ਸਲੂਕ ਕਰਨਾ ਜੇ ਆਪਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕੋਈ ਗੁੰਜਾਇਸ਼ ਦੇ
On air.
ਸਤਿ ਸ਼੍ਰੀ ਅਕਾਲ, ਤੁਸੀਂ on air on air ਦੇ ਨਾਲ ਮੈਂ ਹਾਂ ਪ੍ਰਿੰਸ ਭਾਰਦਵਾਜ। ਆਜ਼ਾਦੀ ਦੇ 74ਵੇਂ ਗਣਤੰਤਰ ਦਿਵਸ ਦੀ ਪਰੇਡ ਦੇ ਵਿੱਚ ਇਸ ਵਾਰ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਿਆਂ ਕਿ 2023 ਦੀ 26 ਜਨਵਰੀ ਜਿਹੜੀ ਆ ਰਹੀ ਹੈ, ਗਣਤੰਤਰ ਦਿਵਸ ਦੀ ਪਰੇਡ ਹੋਣੀ ਹੈ, ਉਸ ਦੇ ਵਿੱਚ ਪੰਜਾਬ ਨੂੰ ਬਾਹਰ ਰੱਖਿਆ ਗਿਆ। ਪੰਜਾਬ, ਦਿੱਲੀ ਅਤੇ ਹਿਮਾਚਲ ਪ੍ਰਦੇਸ਼, ਇਹਨਾਂ ਤਿੰਨ ਸੂਬਿਆਂ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਹਿਮਾਚਲ ਦੇ ਵਿੱਚ ਭਾਜਪਾ ਦੀ ਸਰਕਾਰ ਗਈ ਹੈ ਤੇ ਕਾਂਗਰਸ ਦੀ ਸਰਕਾਰ ਆਈ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਹੋਰਾਂ ਨੇ ਸਵੇਰੇ ਕਿਹਾ ਸੀ ਕਿ ਇਹ ਪੰਜਾਬ ਦੇ ਨਾਲ ਰਾਜਨੀਤਿਕ ਬਦਲਾਖੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਿੱਲੀ ਦੇ ਨਾਲ ਵੀ ਰਾਜਨੀਤਿਕ ਬਦਲਾਖੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਦਾ ਸਿੱਧੇ ਤੌਰ ਦੇ ਉੱਤੇ ਕਹਿਣਾ ਕੀ ਹੈ ਇਸ ਮਾਮਲੇ ਨੂੰ ਲੈ ਕੇ, ਸਾਡੇ ਨਾਲ ਮੁੱਖ ਸਪੋਕਸਪਰਸਨ ਪੰਜਾਬ ਮਾਲਵਿੰਦਰ ਸਿੰਘ ਕੰਗ ਹੋਰੀ ਨੇ। ਕੰਗ ਸਾਹਿਬ, ਸਵਾਗਤ ਹੈ ਜੀ on air ਤੇ।
ਸ਼ੁਕਰੀਆ, ਸ਼ੁਕਰੀਆ ਪ੍ਰੇਮ ਜੀ।
ਕੰਗ ਸਾਹਿਬ, ਕਿਵੇਂ ਲੈਂਦੇ ਹੋ ਇਸ ਗੱਲ ਨੂੰ ਕਿ 74ਵਾਂ ਗਣਤੰਤਰ ਦਿਹਾੜਾ ਹੋਵੇ ਤੇ ਪੰਜਾਬ ਨੂੰ ਉਸ ਦੀਆਂ ਝਾਕੀਆਂ ਦੇ ਵਿੱਚੋਂ, ਉਸ ਪਰੇਡ ਦੇ ਵਿੱਚੋਂ ਬਾਹਰ ਰੱਖਿਆ ਜਾ ਰਿਹਾ?
ਦੇਖੋ ਪ੍ਰੇਮ ਜੀ, ਇਹ ਬੜਾ ਅਨਫੋਰਚੂਨੇਟ ਗੱਲ ਹੈ ਕਿ ਰਿਪਬਲਿਕ ਡੇ ਦੀ 26 ਜਨਵਰੀ ਨੂੰ ਹੋਣ ਵਾਲੀ ਪਰੇਡ ਚੋਂ ਪੰਜਾਬ ਵਰਗੇ ਅਹਿਮ ਸੂਬੇ ਨੂੰ, ਜਿੰਨੇ ਕਿ ਆਜ਼ਾਦੀ ਦੀ ਸੰਘਰਸ਼, ਆਜ਼ਾਦੀ ਦੀ ਲੜਾਈ 'ਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਜਿਹੜਾ ਅਸੀਂ ਰਿਪਬਲਿਕ ਭਾਰਤ 'ਚ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਦੇ ਵਾਸਤੇ ਸਭ ਤੋਂ ਵੱਡਾ ਕੰਟਰੀਬਿਊਸ਼ਨ ਤੇ ਪੰਜਾਬੀਆਂ ਦਾ ਹੈ।
ਜੀ ਜੀ ਜੀ, ਜੀ।
ਔਰ ਉਸ ਤੋਂ ਬਾਅਦ ਵੀ ਲਗਾਤਾਰ ਦੇਸ਼ ਦੀਆਂ ਵੱਖ-ਵੱਖ ਜਿਹੜੀਆਂ ਸਾਡੀਆਂ ਆਰਮਡ ਫੋਰਸਸ ਹੈ, ਉਹਨਾਂ ਦੇ ਰਾਹੀਂ ਪੰਜਾਬੀਆਂ ਨੇ ਦੇਸ਼ ਦੇ ਜਿੰਨੀਆਂ ਸਰਹੱਦਾਂ, ਉਹਨਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਵੀ ਪੰਜਾਬੀ ਲੈ ਰਹੇ ਔਰ ਲੋਕ ਸਭ ਤੋਂ ਵੱਧ ਸ਼ਹਾਦਤਾਂ ਦਿੰਦੇ ਆ।
ਜੀ, ਜੀ।
ਸੋ ਇੱਕ ਇਹੋ ਜਿਹੇ ਅਹਿਮ ਸੂਬੇ ਨੂੰ, ਜਿਹੜਾ ਕਿ ਹਮੇਸ਼ਾ ਵੱਧ ਚੜ ਕੇ ਪੰਜਾਬ ਦੇਸ਼ ਲਈ ਸੇਵਾ ਕਰਨ ਚ ਅੱਗੇ ਆਉਂਦਾ ਹੈ, ਉਹਨੂੰ ਜਿਹੜਾ ਭਾਜਪਾ ਨੇ ਇਸ ਇਤਿਹਾਸਿਕ ਪਰੇਡ ਚੋਂ ਬਾਹਰ ਰੱਖਿਆ, ਮੈਨੂੰ ਲੱਗਦਾ ਵੀ ਭਾਜਪਾ ਦੀ ਉਸੇ ਕੜੀ 'ਚ ਪੰਜਾਬ ਦੇ ਪ੍ਰਤੀ ਨਫ਼ਰਤ ਹੈ, ਦਵੇਸ਼ ਹੈ, ਜਿਹੜਾ ਆਪਾਂ ਪਿਛਲੇ ਕਿਸਾਨ ਅੰਦੋਲਨ ਤੋਂ ਬਾਅਦ ਦੇਖ ਰਹੇ ਹਾਂ ਕਿ ਗਾਹੇ ਬਗਾਹੇ ਅੱਡ ਅੱਡ ਤਰੀਕਿਆਂ ਨਾਲ ਬੀਜੇਪੀ ਜਿਹੜੀ ਆ ਪੰਜਾਬ ਨਾਲ ਕੋਈ ਨਾ ਕੋਈ ਵਿਤਕਰਾ, ਸਤੇਲਾਪਨ ਹਰੇਕ ਥਾਂ ਤੇ ਵਿਖਾਉਂਦੀ ਆ ਰਹੀ ਹੈ।
ਜੀ,
ਔਰ ਪੰਜਾਬੀਆਂ ਦੇ ਪ੍ਰਤੀ ਜਿਹੜੀ ਮੋਦੀ ਸਾਹਿਬ ਦੀ ਸਰਕਾਰ ਦਾ ਰਵੱਈਆ ਬਹੁਤ ਹੀ ਮਤਲਬ ਬੇਰੁਖਾ ਹੈ ਔਰ ਮੈਂ ਕਹੂੰਗਾ ਵੀ ਐਂਟੀ ਪੰਜਾਬ, ਐਂਟੀ ਪੰਜਾਬੀ ਚਿਹਰਾ ਬੀਜੇਪੀ ਦਾ ਇੱਕ ਵਾਰ ਫੇਰ ਬੇਨਕਾਬ ਹੋਇਆ।
ਕੰਗ ਸਾਹਿਬ, ਮੈਂ ਤੁਹਾਨੂੰ ਇੱਥੇ ਰੋਕਣਾ ਚਾਹਾਂਗਾ। ਕੰਗ ਸਾਹਿਬ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਕਿਉਂਕਿ ਤੁਸੀਂ ਲੰਮਾ ਸਮਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹੇ, ਤੁਸੀਂ ਯੂਥ ਵਿੰਗ ਦੇ ਵਿੱਚ ਰਹੇ ਆਮ ਆਦਮੀ ਸੌਰੀ ਭਾਰਤੀ ਜਨਤਾ ਪਾਰਟੀ ਦੇ, ਕਦੇ ਤੁਹਾਨੂੰ ਉਦੋਂ ਮਹਿਸੂਸ ਹੋਇਆ ਕਿ ਇਸ ਤਰੀਕੇ ਦੀਆਂ ਕੁਝ ਘਟਨਾਵਾਂ ਜਾਂ ਕੁਝ ਇਸ ਤਰੀਕੇ ਦੇ ਰਵੱਈਏ ਜਿਹੜੇ ਐਂਟੀ ਪੰਜਾਬੀ ਦਿਸਦੇ ਹੋਣ?
ਮੈਂ ਆਲਵੇਜ਼, ਮੈਂ ਜਦੋਂ ਉੱਧਰ ਵੀ ਸੀਗਾ, ਮੈਂ ਹਮੇਸ਼ਾ ਪੁਆਇੰਟ ਆਊਟ ਕਰਦਾ ਰਿਹਾ। ਔਰ ਮੈਂ ਤੁਹਾਨੂੰ ਦੱਸਾਂ, ਜਦੋਂ ਮੈਂ ਬੀਜੇਪੀ ਛੱਡੀ ਸੀ, ਔਰ ਤੁਹਾਨੂੰ ਯਾਦ ਹੋਣਾ, ਜਨਰਲ ਸੈਕਟਰੀ ਸੀਗਾ, ਔਰ ਮੈਨੂੰ ਉਸ ਟਾਈਮ ਮੈਂ ਕਿਸਾਨ ਐਂਟੀ ਫਾਰਮਰ ਬਿੱਲ ਆਏ ਸੀ, ਔਰ ਜਦੋਂ ਮੈਂ ਐਂਟੀ ਫਾਰਮਰ ਬਿੱਲਾਂ ਦੀ ਵਿਰੋਧਤਾ ਪਾਰਟੀ ਦੇ ਅੰਦਰ ਕੀਤੀ, ਤੇ ਉਦੋਂ ਇਹਨਾਂ ਨੇ ਇਸੇ ਤਰੀਕੇ ਦਾ ਵਤੀਰਾ ਜਿਹੜਾ ਆ ਬੀਜੇਪੀ ਦੇ ਜਿਹੜੇ ਸੀਨੀਅਰ ਲੀਡਰ ਸੀ ਨੈਸ਼ਨਲ ਲੈਵਲ ਤੇ, ਉਹਨਾਂ ਨੇ ਮੇਰੇ ਨਾਲ ਦਿਖਾਇਆ ਸੀ।
ਜੀ। ਹੂੰ ਜੀ। ਹੂੰ ਜੀ। ਹੂੰ ਜੀ।
ਔਰ ਇੱਥੋਂ ਤੱਕ ਵੀ ਮੈਨੂੰ ਕਹਿਤਾ ਸੀ ਵੀ ਤੂੰ ਪੰਜਾਬੀ ਪਾਕਿਸਤਾਨ ਦੀ ਬੋਲੀ ਨਾ ਬੋਲ।
ਹੂੰ
ਔਰ ਜਦੋਂ ਇਹਨਾਂ ਨੇ ਜੰਮੂ ਕਸ਼ਮੀਰ ਚੋਂ ਵੀ ਪੰਜਾਬੀ ਹਟਾਈ ਸੀ, ਉਦੋਂ ਮੈਂ ਬੀਜੇਪੀ ਸੀ, ਉਦੋਂ ਮੈਂ ਉਹਦਾ ਵਿਰੋਧ ਕੀਤਾ ਸੀ।
ਜੀ।
ਸੋ ਮੈਂ ਤੇ ਅਲਟੀਮੇਟਲੀ ਫਿਰ ਇਸੇ ਕਰਕੇ ਬੀਜੇਪੀ ਨੂੰ ਮਤਲਬ ਅਲਵਿਦਾ ਕਿਹਾ ਸੀ ਕਿ ਇਹ ਜਿਹੜਾ ਹੈ ਪੰਜਾਬ ਲਈ ਬਹੁਤ ਖਤਰਨਾਕ ਜਮਾਤ ਹੈ, ਔਰ ਉਹਦਾ ਜਿਹੜਾ ਰਵੱਈਆ, ਕਿਉਂਕਿ ਇਹ ਸਾਰੇ ਖੇਤੀ ਢਾਂਚੇ ਨੂੰ ਸਾਡੇ ਨੂੰ ਤਹਿਸ ਨਹਿਸ ਕਰਕੇ ਪੰਜਾਬ ਦੀ ਜਿਹੜੀ ਤਾਕਤ ਹੈ, ਪੰਜਾਬ ਦੀ ਜਿਹੜੀ ਪਛਾਣ ਹੈ, ਪੰਜਾਬ ਦਾ ਜਿਹੜਾ ਕਲਚਰ ਉਹਨੂੰ ਖਤਮ ਕਰਨਾ ਚਾਹੁੰਦੇ ਸੀ।
ਜੀ। ਜੀ। ਹੂੰ ਜੀ। ਜੀ।
ਔਰ ਹੁਣ ਇਹ ਮੋਦੀ ਸਾਹਿਬ ਜਦੋਂ ਦੇ ਫਾਰਮਰ ਬਿੱਲ ਵਾਪਸ ਲਏ, ਇਹ ਹੁਣ ਮੌਕੇ ਦੀ ਤਾੜ 'ਚ ਹੈ।
ਜੀ।
ਇਹ ਇੱਕ ਸਟੈਪ ਇਹਨਾਂ ਨੇ ਪਿੱਛੇ ਲਿਆ ਹੈ ਜਿੱਥੇ ਪੰਜਾਬੀ ਭੁਲੇਖੇ ਨਾ ਰਹਿਣ।
ਹੂੰ
ਮੋਦੀ ਸਾਹਿਬ ਨੇ ਪੰਜਾਬੀਆਂ ਨਾਲ ਬਹੁਤ ਬੁਰਾ ਸਲੂਕ ਕਰਨਾ ਜੇ ਆਪਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਕੋਈ ਗੁੰਜਾਇਸ਼ ਦੇ ਦਿੱਤੀ।
ਹੂੰ
ਔਰ ਤੁਸੀਂ ਦੇਖੋਗੇ, ਲਾਸਟ ਮੈਂ ਗੱਲ ਕਰਾਂ, ਇਹਨਾਂ ਨੇ ਜਿੰਨੇ ਵੀ ਪੰਜਾਬੀ ਲੀਡਰ ਜੁਆਇਨ ਕਰਾਏ, ਚਾਹੇ ਉਹ ਜਾਖੜ ਸਾਹਿਬ ਹੋਣ, ਕੈਪਟਨ ਅਮਰਿੰਦਰ ਹੋਣ, ਮਨਜਿੰਦਰ ਸਿਰਸੇ ਦਾ ਕਿਸਾਨੀ ਅੰਦੋਲਨ 'ਚ ਕਿੱਡਾ ਵਧੀਆ ਯੋਗਦਾਨ ਸੀ, ਲੇਕਿਨ ਉਹਨੂੰ ਇਸ ਤਰੀਕੇ ਨਾਲ ਜ਼ੀਰੋ ਇਹਨਾਂ ਨੇ ਸਾਰੇ ਲੀਡਰਾਂ ਨੂੰ ਕਰਤਾ ਔਰ ਉਹਨਾਂ ਨੂੰ ਕੋਈ ਤਾਕਤ ਨਹੀਂ ਦਿੱਤੀ ਅਜੇ ਤੱਕ।
ਜੀ। ਬਿਲਕੁਲ ਜੀ। ਹੂੰ ਜੀ।
ਸੋ ਇੱਥੋਂ ਹੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਸਮਝ ਆਉਂਦੀ ਹੈ ਇਹਨਾਂ ਦੇ ਮਨਸੂਬੇ ਜਿਹੜੇ ਆ ਐਂਟੀ ਪੰਜਾਬ ਹੈ।
ਹੂੰ ਜੀ। ਕੰਗ ਸਾਹਿਬ, ਅਖੀਰ ਦੇ ਵਿੱਚ ਕੀ ਇਹ ਸਿੱਧੇ ਤੌਰ ਦੇ ਉੱਤੇ ਰਾਜਨੀਤਿਕ ਬਦਲਾਖੋਰੀ ਲੱਗਦੀ ਹੈ ਤੁਹਾਨੂੰ?
ਡੈਫੀਨੇਟਲੀ ਪੰਜਾਬ ਦੇ ਲੋਕਾਂ ਨੂੰ ਵਾਰ-ਵਾਰ ਇਗਨੋਰ ਕਰਨਾ, ਪੰਜਾਬ ਦੇ ਰੂਰਲ ਡਿਵੈਲਪਮੈਂਟ ਫੰਡ ਨੂੰ ਰੋਕਣਾ, ਪੰਜਾਬ ਦੇ ਨੌਜਵਾਨਾਂ ਦੀ ਭਰਤੀ ਤੇ ਪ੍ਰਭਾਵ ਪਾਉਣਾ ਫੌਜ 'ਚ, ਪੰਜਾਬ ਦੇ ਹਰੇਕ, ਕਿਉਂਕਿ ਅੱਜ ਸੂਬਿਆਂ ਦੇ ਜਿਹੜੇ ਅਧਿਕਾਰ ਹੈ ਉਹ ਵੱਧ ਤੋਂ ਵੱਧ ਸੈਂਟਰਲਾਈਜ਼ ਹੋ ਗਏ ਜਦੋਂ ਦੇ ਮੋਦੀ ਸਾਹਿਬ ਆਏ ਆ।
ਜੀ। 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 ਜੀ।
ਪਹਿਲਾਂ ਕਾਂਗਰਸ ਨੇ ਵੀ ਕੀਤਾ, ਲੇਕਿਨ ਮੋਦੀ ਸਾਹਿਬ ਨੇ ਤੇਜ਼ੀ ਨਾਲ ਕੀਤੇ ਆ।
ਹੂੰ
ਔਰ ਇਹ ਹਰੇਕ ਤਰੀਕੇ ਨਾਲ, ਹਰੇਕ ਹੀਲੇ ਵਸੀਲੇ ਨਾਲ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਬਾਰਡਰ ਸਿਕਿਉਰਿਟੀ ਫੋਰਸ ਤੇ ਸਾਡੇ 50 ਕਿਲੋਮੀਟਰ ਦਾ ਦਾਇਰਾ ਵਧਾਤਾ।
ਜੀ।
ਔਰ ਉਸ ਤੋਂ ਬਾਅਦ ਵੀ ਜਿਸ ਤਰੀਕੇ ਨਾਲ ਜੋ ਰੋਲ ਸਾਹਮਣੇ ਆ ਰਿਹਾ ਹੈ ਨਸ਼ੇ ਦੇ ਕਾਰੋਬਾਰੀਆਂ ਨੂੰ ਲੈ ਕੇ, ਸੋ ਬੀਜੇਪੀ ਦੇ ਇਹਨਾਂ ਦੇ ਮਨਸੂਬੇ ਬਹੁਤ ਖਤਰਨਾਕ ਹੈ ਪੰਜਾਬ ਲਈ ਔਰ ਸਾਨੂੰ ਸੁਚੇਤ ਹੋਣ ਦੀ ਲੋੜ ਹੈ।
ਹੂੰ ਬਹੁਤ ਸ਼ੁਕਰੀਆ ਕੰਗ ਸਾਹਿਬ ਗੱਲਬਾਤ ਕਰਨ ਦੇ ਲਈ ਜੀ।
ਮਿਹਰਬਾਨੀ।
ਸੋ ਇਸ ਵਕਤ ਇਹ ਸਨ ਮਾਲਵਿੰਦਰ ਸਿੰਘ ਕੰਗ ਹੋਰੀ, ਮੁੱਖ ਬੁਲਾਰੇ ਆਮ ਆਦਮੀ ਪਾਰਟੀ ਪੰਜਾਬ। ਸੋ ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਝਾਕੀ ਪ੍ਰੈਜ਼ੈਂਟ ਕੀਤੀ ਜਾਣੀ ਸੀ, ਜਿਹੜੀ ਝਾਕੀ ਪੰਜਾਬ ਨੇ ਬਣਾ ਕੇ ਭੇਜੀ ਸੀ, ਉਸ ਝਾਕੀ ਦੇ ਵਿੱਚ ਆਜ਼ਾਦੀ ਦੇ ਇਤਿਹਾਸ ਦੇ ਵਿੱਚ, ਆਜ਼ਾਦੀ ਦੇ ਅੰਦੋਲਨ ਦੇ ਵਿੱਚ ਪੰਜਾਬੀਆਂ ਦੀ ਕੁਰਬਾਨੀਆਂ ਦਾ ਕੀ ਯੋਗਦਾਨ ਸੀ, ਇਹ ਪ੍ਰੈਜੈਂਟੇਸ਼ਨ ਦੇਣੀ ਸੀ। ਹਾਲਾਂਕਿ ਦੂਜੇ ਪਾਸੇ ਜਿਹੜੀ ਭਾਰਤੀ ਜਨਤਾ ਪਾਰਟੀ ਆ, ਉਹ ਕਹਿ ਰਹੀ ਹੈ ਕਿ ਪੰਜਾਬ ਸਰਕਾਰ ਦੀਆਂ ਕੁਝ ਖਾਮੀਆਂ ਰਹੀਆਂ ਹੋਣਗੀਆਂ, ਜਿਹੜੀ ਸਿਲੈਕਸ਼ਨ ਕਮੇਟੀ ਹੈ, ਸਿਲੈਕਸ਼ਨ ਕਮੇਟੀ ਨੇ ਕੁਝ ਇਤਰਾਜ਼ ਭੇਜੇ ਹੋਣਗੇ। ਜੇਕਰ ਪੰਜਾਬ ਸਰਕਾਰ ਮੌਕੇ ਦੇ ਸਿਰ ਦੇ ਉੱਤੇ ਉਹਨਾਂ ਇਤਰਾਜ਼ਾਂ ਦੇ ਨਾਲ ਨਿਪਟਾਰਾ ਕਰ ਲੈਂਦੀ ਜਾਂ ਉਹਨਾਂ ਇਤਰਾਜ਼ਾਂ ਨੂੰ ਦੂਰ ਕਰ ਦਿੰਦੀ, ਤਾਂ ਸ਼ਾਇਦ ਜਿਹੜੀ ਝਾਕੀ ਗੱਲ ਕਰੀਏ ਤਾਂ ਦੇਸ਼ ਦੀਆਂ ਸਰਹੱਦਾਂ ਦੇ ਉੱਤੇ, ਚਾਹੇ ਉਹ ਤਵਾਂਗ ਘਾਟੀ ਹੋਵੇ, ਚਾਹੇ